ਅੱਜ ਇਹ ਗੱਲਾਂ ਆਮ ਪ੍ਰਚਲਿਤ ਹੋ ਗਈਆਂ ਵੀ ਮਹਾਰਾਜਾ ਰਣਜੀਤ ਸਿੰਘ ਸਾਹਿਬ ਦੇ ਜਿੱਦਾਂ ਬਾਕੀ ਜਰਨੈਲ ਸੀ, ਉੱਦਾਂ ਹੀ ਬਾਬਾ ਫੂਲਾ ਸਿੰਘ ਉਹਦੇ ਜਰਨੈਲ ਸੀ। ਇੱਦਾਂ ਨਹੀਂ, ਉਹ ਪੰਥ ਦੇ ਜਥੇਦਾਰ ਸੀ। ਰਾਜਾ ਰਾਜਾ ਹੁੰਦਾ ਆ, ਜਥੇਦਾਰ ਜਥੇਦਾਰ ਹੁੰਦਾ ਆ। ਜਥੇਦਾਰ ਦੀ ਪਾਵਰ ਰਾਜੇ ਨੂੰ ਵੀ ਤਗੜੀ ਹੁੰਦੀ ਆ। ਇਹ ਗੱਲ ਤੇ ਆਪ ਜੀ ਜਾਣਦੇ ਆ ਨਾ ਵੀ ਜਦੋਂ ਮਹਾਰਾਜਾ ਸਾਹਿਬ ਮੁੰਜਰਾ ਵੇਂਦਾ ਫਿਰਦਾ ਸੀ ਤੇ ਕਿਸੇ ਸਿੰਘ ਨੇ ਆਣ ਕੇ ਅਕਾਲ ਤਖਤ ਸਾਹਿਬ ਦੱਸਿਆ ਵੀ ਸਿੰਘ ਸਾਹਿਬ ਜੀ, ਮਹਾਰਾਜਾ ਆ ਰਿਹਾ ਦਰਬਾਰ ਸਾਹਿਬ। ਦਰਬਾਰ ਸਾਹਿਬ ਮਹਾਰਾਜੇ ਦੀ ਰੋਜ਼ ਅਰਦਾਸ ਹੁੰਦੀ ਸੀ, ਰੋਜ਼ ਕੜਾਹ ਪ੍ਰਸ਼ਾਦ ਦੀ ਦੇਗ ਉਹਦੇ ਵੱਲੋਂ ਆਉਂਦੀ ਸੀ, ਰੋਜ਼ ਉਹਦੀ ਅਰਦਾਸ ਹੁੰਦੀ ਸੀ, ਦੇਗ ਹੁੰਦੀ ਸੀ, ਉਹਦੀ ਚੜ੍ਹਦੀ ਕਲਾ ਦਾ ਅਰਦਾਸਾ ਹੁੰਦਾ ਸੀ। ਮਹਾਰਾਜਾ ਹਫ਼ਤੇ 'ਚ ਜਾਂ ਮਹੀਨੇ 'ਚ ਬਹੁਤ ਵਾਰ ਦਰਬਾਰ ਸਾਹਿਬ ਆਉਂਦੇ ਸੀ। ਜਦੋਂ ਚਾਅ ਚੜ੍ਹਨਾ ਮਹਾਰਾਜ ਦੇ ਦਰਸ਼ਨਾਂ ਦਾ, ਦਰਬਾਰ ਸਾਹਿਬ ਆ ਜਾਂਦੇ ਲਾਹੌਰੋਂ। ਤੇ ਖਾਲਸਾ ਜੀ ਜਦੋਂ ਆਉਣਾ ਅੰਮ੍ਰਿਤਸਰ, ਖਾਲਸਾ ਕਾਲਜ ਉਹਨੇ ਆਪਣਾ ਰਾਜ ਸਾਜ ਉੱਥੇ ਹੀ ਛੱਡ ਦੇਣਾ। ਉੱਥੋਂ ਤੱਕ ਤੇ ਆਉਂਦੇ ਸੀ ਰਾਜਾ ਬਣ ਕੇ, ਅੱਗੋਂ ਮੁੜ ਕੇ ਦਾਸ ਬਣ ਕੇ, ਸਿੱਖ ਬਣ ਕੇ ਆਉਂਦੇ ਸੀ। ਰਾਜ ਰਾਜ ਵਾਲੇ ਟੌਰ ਨਾਲ ਦਰਬਾਰ ਸਾਹਿਬ ਨਹੀਂ ਆਉਂਦੇ, ਸਿੱਖ ਬਣ ਕੇ ਆਉਂਦੇ ਸੀ। ਐਵੇਂ ਦੀ ਗੱਲ ਸੀ। ਤੋ ਕਿਸੇ ਸਿੱਖ ਨੇ ਆਣ ਕੇ ਦੱਸਤਾ ਵੀ ਮਹਾਰਾਜਾ ਤੇ ਮੁੰਜਰਾ ਵੇਂਦਾ ਫਿਰਦਾ। ਤੇ ਖਾਲਸਾ ਜੀ ਉਹ ਜਿਹੜੀ ਬੇਸਵਾ ਮੁੰਜਰਾ ਕਰਦੀ ਸੀ, ਮਹਾਰਾਜ ਨੇ ਗਲ ਚੋਂ ਕੈਂਠਾ ਲਾ ਕੇ ਵੀ ਦਿੱਤਾ ਸੀ। ਤੇ ਅਕਾਲੀ ਬਾਬਾ ਫੂਲਾ ਸਿੰਘ ਸਾਹਿਬ ਨੂੰ ਗੁੱਸਾ ਚੜ ਗਿਆ, ਇਹ ਕੌਣ ਹੁੰਦਾ ਮੁੰਜਰੇ ਵੇਖਣ ਵਾਲਾ? ਤੇ ਸਿੰਘ ਸਾਹਿਬ ਨੇ ਆਖਿਆ ਵੀ ਹੁਣ ਉਹਨੂੰ ਕੋਈ ਫਤਿਹ ਨਾ ਬੁਲਾਵੇ, ਕੋਈ ਉਹਦੀ ਅਰਦਾਸ ਨਾ ਕਰੇ, ਕੋਈ ਉਹਦੀ ਦੇਗ ਨਾ ਲੈ ਕੇ ਆਵੇ। ਤੇ ਜਿੱਦਣ ਮਹਾਰਾਜਾ ਇੱਥੇ ਆਵੇ ਉਹਨੂੰ ਕਹਿਣਾ ਇੱਥੇ ਪੇਸ਼ ਹੋ, ਪਹਿਲਾਂ ਤਖਤ ਸਾਹਿਬ ਦੇ ਸਾਹਮਣੇ ਆ। ਇਹ ਸਿੰਘ ਸਾਹਿਬ ਨੇ ਹੁਕਮ ਆਖਿਆ। ਤੇ ਮਹਾਰਾਜੇ ਨੇ ਵੀ ਆਉਣਾ ਸੀ, ਦਰਬਾਰ ਸਾਹਿਬ ਹੀ ਆਉਂਦੇ ਸੀ। ਉਹ ਕੰਜਰੀ ਦਾ ਪੁੱਲ ਵੀ ਹੈ ਆ ਅਟਾਰੀ ਨੂੰ ਜਾਂਦੇ ਆ, ਜਿੱਥੇ ਮਹਾਰਾਜੇ ਨੇ ਸਾਰਾ ਕੁਝ ਕੀਤਾ ਸੀ। ਉਹ ਜਦੋਂ ਆਏ ਦਰਬਾਰ ਸਾਹਿਬ, ਨਾ ਕਿਸੇ ਨੇ ਫਤਿਹ ਬੁਲਾਈ, ਨਾ ਕੋਈ ਅੱਗਣ ਵੰਡੀ ਲੈਣ ਗਿਆ, ਨਾ ਉਹਦੀ ਦੇਗ ਹੀ ਆਈ। ਮਹਾਰਾਜਾ ਜਿਹਨੂੰ ਬੁਲਾਵੇ ਸਿੰਘ ਪਾਸਾ ਮਾਰ ਲੈਣ, ਉਹਨੂੰ ਸਮਝ ਲੱਗ ਗਈ ਵੀ ਔਖੇ ਨੇ, ਨਾਰਾਜ਼ ਹੋ ਗਏ ਨੇ। ਉਹਨੂੰ ਫਿਰ ਤਖਤ ਸਾਹਿਬ ਦਾ ਹੁਕਮ ਦੱਸਿਆ ਗਿਆ ਵੀ ਸਿੰਘ ਸਾਹਿਬ ਨੇ ਆਖਿਆ ਵਾ ਜਦੋਂ ਮਹਾਰਾਜਾ ਆਵੇ ਪਹਿਲਾਂ ਪੇਸ਼ ਹੋਵੇ। ਤੇ ਮਹਾਰਾਜਾ ਸਾਹਿਬ ਜੀ ਫਿਰ ਆਪ ਹੀ ਤਖਤ ਸਾਹਿਬ ਦੇ ਸਾਹਮਣੇ ਜਾ ਕੇ ਪੇਸ਼ ਹੋਏ। ਤੇ ਤਖਤ ਤੇ ਜਥੇਦਾਰ ਅਕਾਲੀ ਬਾਬਾ ਫੂਲਾ ਸਿੰਘ ਸਾਹਿਬ ਜੀ। ਸਿੰਘ ਸਾਹਿਬ ਨੇ ਆਖਿਆ ਰਾਜਿਆ, ਜੋ ਕਾਣਿਆਂ ਵੀ ਕਹਿ ਦੇਣ ਤੇ ਕਿਹੜੀ ਗੱਲ, ਉਹ ਕਹਿ ਸਕਦੇ ਸੀ, ਜਥੇਦਾਰ ਸੀ। ਉਹ ਕਾਣਿਆਂ ਕਹਿ ਸਕਦੇ ਸੀ ਕਿਉਂਕਿ ਉਹ ਆਪ ਕਾਣੇ ਨਹੀਂ ਨਾ ਹੈਗੇ। ਹੁਣ ਵਾਲੇ ਕਾਣਿਆਂ ਨਹੀਂ ਕਹਿ ਸਕਦੇ, ਆਪ ਕਾਣੇ ਆ, ਆਪ ਚੂਲ ਵਿੰਗੀ ਆ। ਉਹ ਕਾਣੇ ਨਹੀਂ ਸੀ, ਉਹ ਕਾਣਾ ਕਹਿ ਸਕਦੇ ਸੀ। ਹੁਣ ਕਹਿਣਾ ਔਖਾ ਆ। ਹੁਣ ਪਤਾ ਵੀ ਕਿਹਾ ਤੇ ਮੁੜ ਕੇ ਚਿੱਠੀ ਚੋਂ ਦੂਜਾ ਨਿਕਲ ਆਉਣਾ, ਉਹਨੇ ਕਿਹਾ ਮੁੜ ਕੇ ਤੀਜਾ ਨਿਕਲ ਆਉਣਾ, ਇਹੋ ਜਿਹੀ ਗੱਲ ਆ। ਸਿੰਘ ਸਾਹਿਬ ਨੇ ਆਖਿਆ ਮੁੰਜਰੇ ਵੇਂਦਾ ਫਿਰਦਾ, ਤੂੰ ਸਿੱਖ ਆ? ਮਹਾਰਾਜੇ ਨੇ ਆਖਿਆ, ਮਹਾਰਾਜਾ ਸਾਹਿਬ ਸਿੰਘ ਸਾਹਿਬ ਨੂੰ ਆਖਿਆ, ਜਥੇਦਾਰ ਜੀ ਮੈਂ ਮੁੰਜਰਾ ਨਹੀਂ ਵੇਂਦਾ, ਉਹ ਤੇ ਅਸੀਂ ਆਉਣ ਡੇ ਹਾਂ ਤੇ ਮੇਲਾ ਲੱਗਾ ਸੀ। ਹੁਣ ਬਾਦਸ਼ਾਹ ਸਿੱਖਾਂ ਦਾ ਬਾਦਸ਼ਾਹ ਤੁਰਿਆ ਜਾਂਦਾ ਹੋਵੇ ਤੇ ਜੇ ਕੋਈ ਕਵੇ ਪ੍ਰੇਮ ਨਾਲ ਵੀ ਆ ਤੇ ਜਾਣਾ ਤੇ ਪੈਂਦਾ ਹੀ ਆ, ਕਿਉਂਕਿ ਕੋਈ ਭਾਵਨਾ ਨਾਲ ਸੱਦਦਾ। ਮਹਾਰਾਜਾ ਸਫਾਈਆਂ ਦਵੇ ਵੀ ਉਹਨਾਂ ਭਾਵਨਾ ਨਾਲ ਸੱਦਿਆ ਸੀ, ਮੈਨੂੰ ਜਾਣਾ ਪਿਆ। ਸਿੰਘ ਸਾਹਿਬ ਕਹਿੰਦੇ ਜੇ ਜਾਣਾ ਵੀ ਪਿਆ ਸੀ ਤੇ ਮੁੰਜਰਾ ਹੀ ਵੇਖਣਾ ਸੀ। ਮਹਾਰਾਜਾ ਚੁੱਪ। ਸਿੰਘ ਸਾਹਿਬ ਕਹਿੰਦੇ ਫਿਰ ਕੈਂਠੇ ਲਾਹ ਲਾ ਦੇਣਾ, ਕਿੰਨੇ ਕੁ ਕੈਂਠੇ ਤੇਰੇ ਆ? ਇਹ ਜਿੰਨਾ ਰਾਜ ਤੈਨੂੰ ਪੰਥ ਨੇ ਦਿੱਤਾ ਵਾ, ਤੇਰਾ ਆਪਣਾ ਨਹੀਂਗਾ, ਪੰਥ ਦੀਆਂ ਵਸਤੂਆਂ ਨੂੰ ਵੇਸਵਾਵਾਂ ਨੂੰ ਦਵੇਂਗਾ। ਮਹਾਰਾਜਾ ਸਮਝ ਗਿਆ ਵੀ ਸਿੰਘ ਸਾਹਿਬ ਗੁੱਸੇ 'ਚ ਜ਼ਿਆਦੇ ਆ। ਉਹਨੇ ਫਿਰ ਹੱਥ ਜੋੜ ਲਏ ਤੇ ਮੂੰਹ ਥੱਲੇ ਕਰਕੇ ਆਂਦਾ ਜੀ ਗਲਤੀ ਹੋ ਗਈ। ਸਿੰਘ ਸਾਹਿਬ ਕਹਿੰਦੇ ਇਮਲੀ ਦੇ ਰੁੱਖ ਨੂੰ ਬੰਨੋ ਇਹਨੂੰ। ਤਖਤ ਸਾਹਿਬ ਦੇ ਜਾਂਦਿਆਂ ਖੱਬੇ ਹੱਥ ਆਉਂਦਿਆਂ ਸੱਜੇ ਹੱਥ ਇਮਲੀ ਦਾ ਰੁੱਖ, ਹੁਣ ਤਾਂ ਫੇਰ ਦੁਬਾਰੇ ਪੁੰਗਰਿਆ, ਪਹਿਲਾਂ ਵੱਡਾ ਸੀ। ਆਖਿਆ ਇਹਦੇ ਨਾਲ ਬੰਨੋ ਤੇ ਇਹਨੂੰ ਕੋਰੜੇ ਫੇਰੋ। ਮਹਾਰਾਜੇ ਨੇ ਆਖਿਆ ਸਿੰਘ ਸਾਹਿਬ ਜੀ ਭਾਵੇਂ ਮੈਂ ਰਾਜਾ ਹਾਂ, ਤੁਹਾਡਾ ਬਣਾਇਆ ਹੋਇਆ, ਆਪੇ ਰਾਜਾ ਨਹੀਂ ਹੈ, ਤੁਹਾਡਾ ਬਣਾਇਆ ਹੋਇਆ। ਜੇ ਮੈਂ ਗਲਤੀ ਕੀਤੀ ਆ ਮੈਨੂੰ ਬੰਨਣ ਦੀ ਲੋੜ ਨਹੀਂ, ਮੈਂ ਗਲਤੀ ਮੰਨਦਾ, ਮੈਂ ਆਪੇ ਹੀ ਜੱਫੇ ਪਾ ਲੈਣਾ, ਜਿੰਨੇ ਕੋਰੜੇ ਮਾਰਨੇ ਮਾਰ ਦੋ। ਏਦਾਂ ਕਹਿ ਕੇ ਉਹਨੇ ਇਮਲੀ ਨੂੰ ਜੱਫਾ ਪਾ ਲਿਆ। ਸਿੰਘ ਸਾਹਿਬ ਨੇ ਵੇਖ ਲਿਆ ਵੀ ਬਚਨ ਮੰਨ ਗਿਆ, ਭਾਵੇਂ ਉਹਨਾਂ ਬਾਅਦ ਚ ਮਾਫ ਵੀ ਕੀਤੇ ਪਰ ਬਖਸ਼ਿਆ ਤੇ ਨਹੀਂ ਨਾ, ਨਿਆਂ ਤੇ ਖਰਾ ਕੀਤਾ ਨਾ। ਉਹ ਲਾਗੇ ਲਾਗੇ ਜਿੰਨੇ ਸਿੰਘ ਵਹਿੰਦੇ ਸੀ ਕਿਸੇ ਦੇ ਮੂੰਹੋਂ ਨਿਕਲ ਹੀ ਗਿਆ, ਕਹਿੰਦੇ ਰਾਜਾ ਹੋਵੇ ਤੇ ਮਹਾਰਾਜੇ ਰਣਜੀਤ ਸਿੰਘ ਵਰਗਾ, ਜਿਹੜਾ ਜਥੇਦਾਰ ਦੇ ਹੁਕਮ ਨੂੰ ਮੰਨੇ, ਉਲੰਘਣਾ ਨਾ ਕਰੇ। ਮਹਾਰਾਜੇ ਦੇ ਕੰਨੀ ਪੈ ਗਿਆ, ਉਹਨੇ ਆਖਿਆ ਚੁੱਪ ਕਰ, ਇਹ ਨਾ ਕਹਿ ਵੀ ਰਾਜਾ ਹੋਵੇ ਤੇ ਰਣਜੀਤ ਸਿੰਘ ਵਰਗਾ, ਤੂੰ ਇਹ ਕਹਿ ਜਥੇਦਾਰ ਹੋਵੇ ਤੇ ਬਾਬੇ ਫੂਲਾ ਸਿੰਘ ਵਰਗਾ, ਜਿਹੜਾ ਕਿਸੇ ਨੂੰ ਬਖਸ਼ੇ ਹੀ ਨਾ। ਸਾਡਾ ਇਹ ਸਿਧਾਂਤ ਵਾ, ਇਹ ਕਥਾ ਨਹੀਂ, ਸਟੋਰੀ ਨਹੀਂ। ਮੈਂ ਤੇ ਸਿੱਧੇ ਜਿਹੇ ਤਰੀਕੇ ਨਾਲ ਬਚਨ ਸੁਣਾਇਆ, ਤੁਹਾਨੂੰ ਮੇਰੇ ਤੋਂ ਵਧੀਆ ਤਰੀਕੇ ਨਾਲ ਪਤਾ ਹੋ ਸਕਦਾ ਇਹ ਗੱਲ ਦਾ ਤੁਹਾਨੂੰ ਚੰਗਾ ਭਲਾ ਪਤਾ ਹੋਏਗਾ। ਮੈਂ ਇਹ ਦੱਸਣਾ ਚਾਹੁੰਦਾ ਵੀ ਉੱਦਾਂ ਗਲਤੀ ਕਰਨੀ ਤੇ ਗੁਰੂ ਨੇ ਬਖਸ਼ਣਾ ਇਹ ਠੀਕ ਵਾ, ਚੱਲਦਾ ਵਾ, ਪਰ ਜਿੱਥੇ ਸਿਧਾਂਤ ਦੀ ਗੱਲ ਆਉਂਦੀ ਉੱਥੇ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾ ਸਕਦਾ। ਇਹ ਇੰਨਾ ਕੁ ਬਚਨ ਆ ਮੈਸੇਜ ਆ ਸਿੱਖਿਆ ਦਿੰਦਾ ਹੈ। ਸਿਧਾਂਤ ਤੇ ਆਣ ਕੇ ਨਹੀਂ ਕਿਸੇ ਨੂੰ ਮਾਫੀ ਮਿਲਣੀ। ਸਿਧਾਂਤ ਤੇ ਆ ਜੇ, ਜੇ ਕੋਈ ਸਿਧਾਂਤਕ ਬੰਦਾ ਗਲਤੀ ਕਰੇ, ਜਿਹੜਾ ਬੰਦਾ ਤੇ ਅਣਜਾਣ ਆ ਉਹਨੂੰ ਮਾਫੀ ਹੈ ਆ, ਜਿਹੜਾ ਜਾਣਕਾਰ ਗਲਤੀ ਕਰੇ ਉਹ ਗਲਤੀ ਨਹੀਂ, ਉਹ ਗੁਨਾਹ ਵਾ, ਗੁਨਾਹ ਦੀ ਮਾਫੀ ਨਹੀਂ ਹੁੰਦੀ। ਅੱਜ ਮੈਂ ਤੁਹਾਨੂੰ ਇਹ ਗੱਲ ਕਿਉਂ ਕਹੀ ਆ, ਉਹਨੇ ਤੇ ਸਿਰਫ ਮੁੰਜਰਾ ਵੇਖਿਆ ਤੇ ਸਿੰਘ ਸਾਹਿਬ ਨੇ ਕੰਨੋਂ ਫੜ ਲਿਆ। ਅੱਜ ਅਸੀਂ ਮੁੰਜਰਾ ਲਾਉਣ ਡਏ ਆ, ਆਪ ਕਰਨ ਡਏ ਆ। ਅੱਜ ਵਿਆਹ ਸਿੱਖਾਂ ਦਾ ਹੋਵੇ, ਡੀਜਾ ਹੀ ਨਾ ਲੱਗੇ ਤੇ ਵਿਆਹ ਹੀ ਨਹੀਂ ਪੂਰਾ ਹੁੰਦਾ। ਉਹਨੇ ਤੇ ਮੁਜਰਾ ਵੇਖਿਆ, ਸਿੰਘ ਸਾਹਿਬ ਨੇ ਫੜ ਲਿਆ, ਅਸੀਂ ਆਪ ਨੱਚਣ ਡਏ ਆ। ਹੁਣ ਤੁਹਾਨੂੰ ਇਹ ਗੱਲ ਪਚਣੀ ਤੇ ਨਹੀਂ ਆ, ਪਰ ਹੁਣ ਤਗੜਾ ਜਿਹਾ ਹਿਰਦਾ ਕਰਕੇ ਪਚਾਓ। ਜਿਹੜਾ ਵਾਕਈ ਮਰਦ ਆ ਉਹ ਠੁਮਕੇ ਨਹੀਂ ਲਾਉਂਦਾ ਹੁੰਦਾ। ਨੱਚਣਾ ਮਰਦਾਂ ਦਾ ਕੰਮ ਨਹੀਂਗਾ, ਮਰਦ ਨੱਚਦੇ ਨਹੀਂ ਹੁੰਦੇ, ਨਾ ਖਾਨਦਾਨੀ ਬੀਬੀਆਂ ਨੱਚਦੀਆਂ, ਨਾ ਖਾਨਦਾਨੀ ਮਰਦ ਹੀ ਨੱਚਦੇ ਆ। ਨੱਚਣਾ ਕੰਮ ਇਹਨੇ ਮਨ ਕਾ ਚਾਓ ਆ, ਮਨ ਇਦਾਂ ਖੁਸ਼ ਹੁੰਦਾ, ਗੁਰੂ ਥੋੜੀ ਇਦਾਂ ਖੁਸ਼ ਆ। ਖਾਲਸਾ ਜੀ, ਇਸ ਤਰ੍ਹਾਂ ਦੇ ਜਥੇਦਾਰ ਅਕਾਲੀ ਬਾਬਾ ਫੂਲਾ ਸਿੰਘ ਸਾਹਿਬ ਜੀ। ਉਹਨਾਂ ਤੋਂ ਪਹਿਲਾਂ ਤੇ ਜਥੇਦਾਰ ਬੜੇ ਬੜੇ ਖਰੇ ਆ, ਬਾਅਦ 'ਚ ਵੀ ਹੁਣ ਦੇ ਜ਼ਮਾਨੇ 'ਚੋਂ ਲੱਭਣਾ ਔਖਾ ਆ। ਮੈਂ ਇਹ ਨਹੀਂ ਕਹਿੰਦਾ ਵੀ ਹੈ ਹੀ ਨਹੀਂਗਾ, ਹੈਗੇ ਆ, ਔਖੇ ਲੱਭਦੇ ਆ, ਲੱਭਣੇ ਔਖੇ ਆ, ਹੈਗੇ ਆ। ਖਾਲਸਾ ਜੀ, ਉਹ ਜਥੇਦਾਰ ਸਾਹਿਬ ਅਰਦਾਸਾਂ ਕਰਕੇ ਜਿੱਧਰ ਨੂੰ ਵੀ ਗਏ ਆ, ਮੋਰਚਾ ਜਿੱਤ ਕੇ ਹੀ ਆਏ ਆ, ਕਦੀ ਹਾਰੇ ਨਹੀਂ। ਇਹੋ ਜਿਹਾ ਉਹਨਾਂ ਦਾ ਪ੍ਰਤਾਪ ਰਿਹਾ ਸਿੰਘ ਸਾਹਿਬ ਦਾ।